嗯。多<了> ਜਾ ਲੋਪ ਕਰ ਰਿਹਾ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਸਦਾ ਭਗਵੰਤ ਸਿੰਘ ਮਾਨ ਵੱਲੋਂ ਜੁੱਧ ਨਸ਼ੇ ਅਮਰੁੱਧ ਤਹਿਤ ਨਸ਼ੇ ਦੇ ਖਿਲਾਫ ਛੇੜੀ ਗਈ ਮਹੀਮ ਤਹਿਤ ਸਾਡੇ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਬਾਰਡਰ ਰੇਂਜ ਸਦਾ ਨਾਨਕ ਸਿੰਘ ਤੇ ਐਸਐਸਪੀ ਅਮਰਸਰ ਦਿਹਾਤੀ ਸਦਾ ਮਨਿੰਦਰ ਸਿੰਘ ਆਈਪੀਐਸ ਵੱਲੋਂ ਜਾਰੀ ਹੋਈਆਂ ਹਦਾਇਤਾਂ ਤਹਿਤ ਕੱਲ ਜਿਹੜਾ ਮੁਖਬਰ ਜਿਹੜਾ ਸਾਰੇ ਸਾਡੇ ਇੰਸਪੈਕਟਰ ਪ੍ਰਭਤੀ ਸਿੰਘ ਏਜੀਟੀਐਫ ਦੇ ਇਨਸਪੈਕਟਰ ਨੇ ਇਹਨਾਂ ਦੀ ਟੀਮ ਨੂੰ ਚੌਕ ਰਮਦਾਸ ਦੇ ਵਿੱਚ ਮੁਖਬਰੀ ਹੋਈ ਜਿਹੜੀ ਮੁਖਬਰੀ ਦੇ ਆਧਾਰ ਤੇ ਇਹਨਾਂ ਨੇ ਐਫਆਈਆਰ ਦਰਜ ਕਰਨ ਤੋਂ ਬਾਅਦ ਜੱਟਾ ਪਛਿਆ ਟੀਪੁਆਇੰਟ ਤੇ ਨਕਾ ਲਾਇਆ ਸੀਗਾ ਜਿੱਥੇ ਉਹਨਾਂ ਨੇ ਇੱਕ ਜਿੱਥੇ ਜਗਤਪਾਲ ਸਿੰਘ ਵਾਸੀ ਕੋਨ ਅਮਰੀਕ ਉਰਫ ਬਿੱਲੂ ਪੁੱਤਰ ਚੰਨਨ ਸਿੰਘ ਵਾਸੀ ਕੋਨੇਮਾਲ ਅਤੇ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਮਾਸ਼ੀਵਾਲਾ ਥਾਣਾ ਰਮਦਾਸ ਜ਼ਿਲ੍ਹਾ ਅਮਰਸਰ ਦਿਹਾਤੀ ਇਹਨਾਂ ਚਾਰਾਂ ਨੂੰ ਕਾਬੂ ਕੀਤਾ ਇਹਨਾਂ ਨੂੰ ਕਾਬੂ ਕਰਨ ਤੋਂ ਬਾਅਦ ਇਹਨਾਂ ਦੇ ਘਿਲੋਂ ਇਹਨਾਂ ਦੇ ਕੋਲੋਂ 2 ਕਿਲੋ 200 ਗ੍ਰਾਮ ਹੈਰਨ ਜਿਹੜੀ ਆ ਰਿਕਵਰ ਕੀਤੀ ਆ ਜੋ ਇਸ ਬੰਦ ਦੇ ਵਿੱਚ ਮੁਕਦਮਾ ਨੰਬਰ 116 ਅਦੀਨ ਤਾਰਾ 21C ਐਨਡੀਐਸ ਐਨਡੀਪੀਐਸ ਐਕਟ ਥਾਣਾ ਰਮਦਾਸ ਅnder registered ਕੀਤਾ ਜੋ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦੇ ਜਿਹੜੇ ਆ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਇਹਨਾਂ ਦੀ ਕੋਖ ਫੜਤਾਲ ਕਰਕੇ ਤੇ ਹੋਰ ਅੱਗੇ ਰਿਕਵਰੀ ਕੀਤੀ ਜਾਵੇ ਬਾਰਡਰ ਏਰੀਏ ਦੇ ਰਹਿਣ ਵਾਲੇ ਨੇ ਬਾਰਡਰ ਨਹੀਂ ਤੋਂ ਫੜੇ ਗਏ ਨੇ ਪਾਕਿਸਤਾਨ ਦੇ ਨਾਲ ਲੇਕਨ ਸਾਹਮਣੇ ਬਿਲਕੁਲ ਜੀ 2 ਕਿਲੋ 200 ਗ੍ਰਾਮ ਹੈਰਨ ਜਿਹੜੀ ਆ ਐਨਕੇ ਪੜੀ ਆ ਪਾਕਿਸਤਾਨ ਤੋਂ ਸੋ ਆਏ ਹੋਰ ਕਿਤੇ ਉਹ ਨਹੀਂ ਆ ਸਕਦੇ ਜੀ ਜਿਵੇਂ ਤੁਹਾਨੂੰ ਪਤਾ ਹੈ ਕਿ ਵਕ ਵਕ ਤਰੀਕਿਆਂ ਦੇ ਨਾਲ ਜਿਹੜੇ ਸਮਾਜ ਵਿਰੋਧੀ ਅੰਸਰ ਆ ਉਹ ਇਹੋ ਜਿਹੀਆਂ ਹਰਕਤਾਂ ਕਰਦੇ ਰਹਿੰਦੇ ਨੇ ਜਿਸ ਕਰਕੇ ਜਦੋਂ ਵੀ ਜਿਹੜੀਆਂ ਪੁਲਸ ਦੀ ਮਸਤੈਦੀ ਨਾਲ ਜਿਹੜਾ ਸਮੇਂ ਸਮੇਂ ਤੇ ਅਸੀਂ ਇਹੋ ਜਿਹੇ ਦੋਸ਼ ਜਿਹੜੇ ਉਹ ਕਾਬੂ ਕਰਦੇ ਰਹਿੰਦੇ ਅਗਰ ਆਪਦੇ ਵਕ ਵਕ ਜ਼ਿਲ੍ਹਿਆਂ ਦੇ ਵਿੱਚ ਪਤਾ ਲੱਗਾ ਇਸਪਲਾਈ ਕਰਦੇ ਸੀ ਕੀ ਹਨ ਹਾਂ ਬਿਲਕੁਲ ਜੀ ਇਹਨਾਂ ਦੇ ਜਿਹੜੇ ਕਿੱਥੇ ਕਿੱਥੇ ਇਹਨਾਂ ਦੇ ਲਿੰਕ ਨੇ ਤੇ ਮੇਨ ਸਪਲਾਇਰ ਇਹਨਾਂ ਦਾ ਮਗਰ ਕੌਣ ਆ ਕਿਹਦੇ ਕਹਿੰਦੇ ਸਾਰਾ ਕੰਮ ਕਰਦੇ ਸੀਗੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹਨਾਂ ਨੂੰ ਰਿਮਾਂਡ ਤੇ ਲਵਾਗੇ ਉਹ ਸਾਡੀ ਜਿਹੜੀ ਮੇਨ ਪ੍ਰਾਇੋਰਟੀ ਹੈ ਖਰ ਮਾਈਲ ਫੋਨ ਵੀ ਮਿਲੇ ਨੇ ਕੋਈ ਇਹਨਾਂ ਦੇ ਪਿੱਛੇ ਨਾਲ ਪਾਕਿਸਤਾਨ ਦੇ ਤਸਕਰਾਂ ਨਾਲ ਕੋਈ ਲਿੰਕ ਵੀ ਸਾਹਮਣੇ ਆਇਆ ਅਸੀਂ ਜਿਹੜਾ ਇਹਨਾਂ ਦੀ ਹਰ ਤਰ੍ਹਾਂ ਨਾਲ ਪੂਖ ਪਰਤਾਲ ਕਰਾਂਗੇ ਇਸ ਤੋਂ ਇਲਾਵਾ ਅਸੀਂ ਜਿੱਥੇ ਵਕਤ ਵਕਤ ਥਾਵਾਂ ਤੋਂ ਜਿਹੜੇ ਇਹਨਾਂ ਦੇ ਟਿਕਾਣੇ ਆ ਉੱਥੇ ਸਾਰੇ ਸਰਚ ਕਰਾਂਗੇ ਇਹਨਾਂ ਦੇ ਕੋਲੋਂ ਜਿਹੜੇ ਮੋਬਾਈਲ ਫੋਨ ਜੋ ਵੀ ਮਿਲਿਆ ਆ ਉਹਦੀ ਬਕਾਇਦਾ ਬ੍ਰੀਕਿੰਗਾਂ ਜਾਂਚ ਪਰਤਾਲ ਕਰਕੇ ਤੇ ਅਸੀਂ ਜਿਹੜਾ ਵਾ ਇਹਨੂੰ ਜਿਹੜੇ ਇਹਨਾਂ ਦਾ ਮੇਨ ਦੋਸ਼ੀ ਤੱਕ ਅਸੀਂ ਪਹੁੰਚਾਂਗੇ ਫਿਲਹਾਲ ਅਜੇ ਇਹਨਾਂ ਦਾ ਰਿਕਾਰਡ ਕੋਈ ਸਾਡੇ ਕੋਲ ਹੋਜਿਆ ਨਹੀਂ ਸਾਹਮਣੇ ਆ ਪਰ ਜਿਹੜਾ ਸਾਡਾ ਜਿਸ ਹੁਣ ਟਾਈਮ ਥੋੜਾ ਆ ਤੇ ਰਿਮਾਂਡ ਲੈ ਕੇ ਅਸੀਂ ਇਹ ਸਾਰਾ ਕੁਝ ਕਲੀਅਰ ਕਰਾਂਗੇ ਕਿ ਕਿਵੇਂ ਕਿਵੇਂ ਉਹਨਾਂ ਦੇ ਸੰਬੰਧ ਚ ਆਏ ਤੇ ਕਿਵੇਂ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਸਰ ਇੱਕ ਵਿੱਚ ਬਜ਼ੁਰਗ ਆ ਉਹ ਵੀ ਕੋਈ ਮਤਲਬ ਸਪਲਾਈ ਵਗੈਰਾ ਕਰਦਾ ਸੀ ਕਿਸ ਤਰੀਕੇ ਨਾਲ ਉਸ ਤੋਂ ਹਾਲ ਵਿੱਚ ਵੇਖੋ ਜੀ ਤੁਹਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਜਿਹੜਾ ਪੈਸੇ ਦੀ ਲਾਲਸਾ ਆ ਉਹ ਬੰਦੇ ਨੂੰ ਕਿਸੇ ਵੇਲੇ ਵੀ ਜਿਹੜਾ ਵਾ ਉਹ ਆਪਣੇ ਜਿਹੜੀ ਆ ਜ਼ਮੀਰ ਤੋਂ ਡੇਕ ਸਕਦੀ ਆ ਇਸ ਕਰਕੇ ਪੈਸੇ ਦੇ ਲਾਲਚਵਾਚ ਆ ਕੇ ਜਿਹੜੇ ਆ ਸਾਡੇ ਲੋਕ ਜਿਹੜੇ ਨੇ ਇਹ ਫਸ ਜਾਂਦੇ ਨੇ ਇਸ ਕੰਮ 'ਚ ਹੋ ਸਕਦਾ ਉਹਨੂੰ ਕੋਈ ਜ਼ਿਆਦਾ ਲਾਲਚ ਦਿੱਤਾ ਹੋਵੇ ਜਿਨੇ ਆਪਣੀ ਉਮਰ ਦਾ ਵੀ ਲਾਜ ਨਹੀਂ ਰੱਖਿਆ ਤੇ ਪਰ ਦੇ ਕਾਨੂੰਨ ਦੀ ਨਜ਼ਰ ਤੋਂ ਕੋਈ ਵੀ ਜਿਹੜਾ ਬਚ ਨਹੀਂ ਸਕਦਾ ਇਸ ਕਰਕੇ ਅਸੀਂ ਇਹਨਾਂ ਦੇ ਖਿਲਾਫ ਇਹ ਮਕਦਮਾ ਦਰਜ ਨਹੀਂ ਫਿਲਹਾਲ ਤਾਂ ਇਹੀ ਸਮਾਨ ਮਿਲਿਆ ਜੀ ਬਾਕੀ ਅੱਗੇ ਸਾਡੀ ਤਫ਼ਤੀਸ਼ ਜਾਰੀ ਹੈ ਹੋ ਸਕਦਾ ਕਿਉਂਕਿ ਇਹ ਬਾਰਡਰ ਏਰੀਆ ਦੇ ਰਹਿਣ ਵਾਲੇ ਨੇ ਹੋ ਸਕਦਾ ਇਹਨਾਂ ਦੇ ਹੋਰ ਵੀ ਜਿਹੜੇ ਸਬੰਧ ਨੇ ਜਿਨ੍ਹਾਂ ਤੋਂ ਤੋਂ ਅੱਗੇ ਰਿਕਵਰੀ ਜ਼ਰੂਰ ਕਰਾਂਗੇ ਥੈਂਕ ਯੂ